ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਪੜਾਅ ਧੁਲੀਆ, ਮਹਾਰਾਸ਼ਟਰ। ਸਵੇਰੇ ਹਜੂਰ ਸਾਹਿਬ ਤੋਂ ਤੁਰੇ ਸੀ। ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਗੱਡੀਆਂ ਆ ਰਹੀਆਂ ਤੇ ਪ੍ਰਸ਼ਾਦਾ ਪਾਣੀ ਤਿਆਰ ਹੋਣ ਲੈ ਪਿਆ।
ਆ ਗਏ, ਆ ਗਏ।
ਮਾਈਆਂ ਪ੍ਰਸ਼ਾਦਾ ਤਿਆਰ ਕਰਨ ਲੱਗੀਆਂ।
ਜੀ ਭਾਜੀ।
ਵਾਹਿਗੁਰੂ। ਬਾਰਿਸ਼ ਦਾ ਮੌਸਮ ਬਣਿਆ ਵਾ ਪੂਰਾ ਤੇ ਗੱਡੀਆਂ ਤੇ ਤਰਪਾਲਾਂ ਤਰਪੁਲਾਂ ਕੱਸ ਰਹੇ ਨੇ ਡਰਾਈਵਰ। ਤੇ ਅਜੇ ਗੱਡੀਆਂ ਜਿਹੜੀਆਂ ਅੱਧੀਆਂ ਘੋੜੇ ਲਾ ਰਹੀਆਂ। ਅੱਜ ਸ਼ਾਮ ਰਾਤ ਇੱਥੇ ਸਟੇ ਆ ਤੇ ਸਵੇਰ ਨੂੰ ਚਾਲਾ ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ ਧੁਲੀਆ।
ਇੱਕ ਚ ਵੀਹ, ਇੱਕ ਚ ਬਾਈ, ਇੱਕ ਚ ਚਾਰ ਲੱਖ ਨਾ। ਇਦਾਂ ਸਿੱਧਾ ਚਾਰ ਲੱਖ। ਨਹੀਂ ਨਹੀਂ, ਇੱਕ ਦੋ
ਆ ਸਾਡੇ ਭਰਾ ਬੈਠੇ ਬਾਊ ਜੀ, ਬਾਊ ਧੰਜਲ ਜੀ, ਆ ਸਾਡੇ ਗੋਬਿੰਦ ਵਾਲੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ। ਸਿੰਘ ਆਪਣੀਆਂ ਮੌਜਾਂ ਮਾਣਦੇ ਹੋਏ ਆਨੰਦ ਲੈ ਰਹੇ। ਕੋਈ ਘੋੜਿਆਂ ਨੂੰ ਲੈ ਕੇ ਇੱਧਰ ਜਾ ਰਿਹਾ, ਕੋਈ ਕੁਝ ਕਰ ਰਿਹਾ, ਕੋਈ ਵਾਹ।
ਉਹ ਜਿਹੜਾ ਨਾਲ ਆਹ ਜਿਹੜਾ ਆਉਂਦਾ
ਕਿਹੜਾ ਹੀ ਹੈ? ਪਿੰਦਾ ਪਿੰਦਾ ਫੜੀ ਜਾਂਦਾ ਯਾਰ।
ਹਾਂ, ਲੱਖ ਸੱਠ ਲੱਖ
ਆ ਪਾਣੀ ਦੀ ਬੋਤਲ ਦੇਈ ਯਾਰ।
ਬਾਬਾ ਜੀ ਕੀ ਹਾਲ ਏ?
ਉਹ ਵੀਰ ਹੋਰ ਲਵਾਰੀ ਮੜਾ ਆ। ਹੋਰ ਉਹੀ ਬੜਾ।
ਕਿਹੜਾ? ਆ ਸਾਡੇ ਬਾਬਾ ਜੀ ਆਗਰੇ ਤੋਂ, ਕਿਆ ਬਾਤ ਹੈ।
ਵੀਰ ਬਜਾਈ।
ਪਝੱਤਰ ਸਾਲਾਂ ਦੀ ਉਮਰ ਹੈ, ਗੱਡੀ ਪੂਰੀ ਬਰਾਬਰ ਸੌ ਤੇ ਖਿੱਚਦੇ। ਸਿੰਘਾਂ ਦੀ ਆਪਣੀ ਹੀ ਜ਼ਿੰਦਗੀ ਹੈ, ਆਪਣੀ ਗੱਲਬਾਤ ਹੈ ਇਹਨਾਂ ਦੀ, ਕੋਈ ਕਿਸੇ ਦਾ ਲੈਣਾ ਦੇਣਾ ਨਹੀਂ, ਆਪਣੀਆਂ ਮੌਜਾਂ 'ਚ ਰਹਿੰਦੇ, ਤਾਜ਼ਾ ਆਪਣਾ ਭੋਜਨ ਬਣਾਉਂਦੇ ਛਕਦੇ। ਸਭ ਤੋਂ ਬੜੀ ਗੱਲ ਹੈ, ਕੋਈ ਗੈਸ ਸਿਲੰਡਰ ਨਹੀਂ, ਕੋਈ ਕੁਛ ਨਹੀਂ, ਅੱਗ ਤੇ ਕੰਮ ਕਰਦੇ ਸਾਰਾ ਲੱਕੜੀਆਂ ਦੀ, ਇਹਦੇ ਲੱਕੜ ਬਾਲ ਕੇ, ਕੋਈ ਕਿਸੇ ਤਰ੍ਹਾਂ ਦੀ ਹੋਰ ਚਾਹ ਉਸ ਗੁਰਦੁਆਰੇ ਹੁਣ ਨਿਹੰਗਾਂ ਸਿੰਘਾਂ ਦੇ ਚਾਹ ਕਿਤੇ ਇੱਦਾਂ ਦਲ ਪੰਥ ਹੋਵੇ, ਪੂਰਾ ਕੰਮ ਲੱਕੜੀਆਂ ਨਾਲ ਕਰਦੇ, ਕੋਈ ਸਿਲੰਡਰ ਦੀ ਵਰਤੋਂ ਨਹੀਂ ਹੁੰਦੀ ਇੱਥੇ। ਤੇ ਭੋਜਨ ਛਕ ਕੇ ਆਨੰਦ ਆ ਜਾਂਦਾ। ਤਾਜ਼ਾ ਇੱਕ ਟਾਈਮ ਦਾ ਭਾਜਾ ਬਣਦਾ, ਤਾਜ਼ੀਆਂ ਰੋਟੀਆਂ ਬਣਦੀਆਂ, ਬਿਲਕੁਲ ਜਿਹੜਾ ਇਹਨਾਂ ਦਾ ਰਹਿਣ ਸਹਿਣਾ ਵੱਖਰਾ ਹੈ।
ਇਹ ਸਾਡਾ ਡਰਾਈਵਰ ਮਹਿਕਮਾ ਖੜਾ, ਮਿਸਤਰੀ ਸਾਹਿਬ ਸਾਡੇ।
ਆ ਮਾਲਕ ਖੜਾ ਜੀ, ਆਹੀ ਮਾਲਕ ਖੜਾ, ਡਰਾਈਵਰ ਖੜਾ, ਮਿਸਤਰੀ ਖੜਾ, ਆਹ ਨਾਲ ਦੋ ਹੋਰ ਡਰਾਈਵਰ ਖੜੇ ਆ।
ਮਾਲਕ ਆਪ ਅਕਾਲ ਪੁਰਖ। ਫੜ ਜੀ। ਬਾਰਿਸ਼ ਚਾਲੂ ਹੋ ਗਈ ਏ। ਗੁਰਦੁਆਰਾ ਗੁਰੂ ਨਾਨਕ ਸਾਹਿਬ ਜੀ ਦੁਲੀਆ। ਬਾਬੇ ਬੈਠੇ ਨੇ, ਬਾਬਾ ਜੋਗਾ ਸਿੰਘ ਜੀ। ਵਾਹਿਗੁਰੂ। ਤਿਆਰ ਹੋ ਰਿਹਾ ਖਾਣਾ ਦਾਣਾ, ਦੇਖਦੇ ਆ। ਵਾਹ,
ਬਾਏ, ਚੰਗਾ, ਸਤਿ ਸ੍ਰੀ ਅਕਾਲ ਹੁਣ।
ਆ ਜਾ।
ਆ ਜਾ ਜਵਿੰਦਰ, ਚੱਲਦੇ ਆ।
ਵਾਹਿਗੁਰੂ ਮਹਾਰਾਜ।
ਓਏ।